ਫੇਰ ਖੜੀ ਆ ਢੋਲੇ ਦੇ।
ਪੰਮੇ ਬਾਈ, ਨਹੀਂ ਦਬਦਾ ਮਾਝੇ ਵਾਲਾ, ਅੱਜ ਨਹੀਂ ਦਬਦਾ। ਆਓ ਸਾਹਮਣੇ ਬੱਗੇ ਪਿੰਡ ਦੇ ਦੁੱਲੇ ਨੇ ਫੇਰ ਦੂਜੀ ਮੋੜਤੀ ਹੈ। ਇਹ ਮੋੜੀ ਤਾਂ ਇਹ ਸਤਿਗੁਰ ਜਿੱਤ ਹਾਰ ਵਾਲੀ ਹੈ। ਮੈਚ ਫਸਿਆ ਹੋਇਆ, ਹਲਕਾ ਜਿਹਾ ਟੱਚ ਕਰਕੇ ਬੱਗੇ ਪਿੰਡ ਦਾ ਦੁੱਲਾ ਆਓ ਵਾਪਸ ਪਰਤਦਾ ਹੋਇਆ ਮੇਰੇ ਮਿੱਤਰੋ।
ਉਧਰ ਕਹਿੰਦੇ ਚੋਹਲੇ ਵਾਲੇ ਅਰਸ਼ ਦੇ ਤਿੰਨਾਂ ਜੱਫਿਆਂ ਉੱਪਰ ਕੀਪਾ ਟਾਂਡਾ USA, ਨਾਲ ਕਹਿੰਦੇ ਜੋਗਾ ਰਾਜਾ USA, Channi ਰਾਜਾ USA, Kulwinder Uppal, Harry Uppal Michigan ਵਾਲਾ, ਉਹ ਕਹਿੰਦੇ 10,000 ਦਿੱਤਾ ਜਾਵੇਗਾ। ਅਰਸ਼ ਦੇ ਤਿੰਨ ਜੱਫਿਆਂ ਦੇ ਉੱਪਰ ਕਹਿੰਦੇ 10,000 ਇਹ ਭਰਾਵਾਂ ਵੱਲੋਂ। ਪਾਲੇ ਦੇ ਤਿੰਨਾਂ ਜੱਫਿਆਂ ਦੇ ਉੱਪਰ ਕਹਿੰਦੇ 5000 ਦਿੱਤਾ ਜਾਣਾ। ਉਹ ਸਾਹਮਣੇ ਦੇਖਾਂਗੇ, ਆਹ ਕਹਿੰਦੇ ਬੂਟਾ ਨਨਾਣੇ ਵਾਲਾ, ਪਰ ਭੂਰ ਕੋਟੂਆ ਐਨ ਕਹਿੰਦੇ ਨੰਬਰ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਆ ਗਿਆ ਕਹਿੰਦੇ ਪਟਿਆਲੇ ਵਾਲਾ ਕਿ ਮਰ ਜਾਣਾ ਮਾਨ ਵੀ ਖਿਡਾਰੀ ਕਹਿੰਦੇ ਵੱਡਾ ਸੀ, ਉਹ ਬਾਗਾਂ ਵਾਲੇ ਸ਼ਹਿਰ ਪਟਿਆਲੇ ਜਿਹਦਾ ਅੱਡਾ ਸੀ। ਲਓ ਕਹਿੰਦੇ ਇਸ ਵੇਲੇ ਲੱਡੂ ਦੀ ਰੇਡ ਪੈ ਰਹੀ ਹੈ।
ਆਹ ਕਰ ਵੱਖਰੀ ਗੱਲ। ਕਬੱਡੀ ਪਾਉਣ ਦੇ ਵਜੇ ਡੀਟੀਓ ਕਰ ਲਾ ਤਿਆਰੀ। ਆਓ ਸਾਹਮਣੇ ਡੀਟੀਓ ਲੱਗ ਗਿਆ। ਇਹ ਦੰਗਾਲ ਵਾਲਿਆ ਭੱਜ ਲੈ, ਵੇੜਾ ਉਧਰਲੇ ਬੰਨੇ ਨਿਬੇੜ ਲਾ ਬਾਟਾ, ਆ ਨਿਬੇੜ ਲਾ ਬਾਟਾ, ਦੰਗਾਲ ਪਿੰਡ ਵਾਲਿਆ ਨਿਬੇੜ ਲਾ ਬਾਟਾ। ਆਓ ਸਾਹਮਣੇ ਸਿਰੇ ਦਾ ਨੰਬਰ ਲੱਡੂ ਦੰਗਾਲ ਆਪਣੀ ਟੀਮ ਲਈ ਜੋੜਦਾ ਹੋਇਆ। ਜਲਾਲਪੁਰੀਆ ਤਿਆਰ ਆ। ਜਲਾਲਪੁਰੀਏ ਨੇ ਕੂਹਣੀ ਅੰਨ ਲਾਣੇ ਵਾਲੇ ਬੂਟੇ ਦੀ ਫੜੀ ਹੋਈ ਆ ਤੇ ਨਾਲ ਘਾਗੇ ਵਾਲਾ ਭਾਊ ਹੈ, ਨਾਲ ਕੱਕੜ ਵਾਲੀਆ ਜਸ਼ਨ ਹੈ। ਦੋ ਸਰਦਾਰ, ਦੋ ਸਟਾਰ। ਆਓ ਸਾਹਮਣੇ ਪੈਂਦੀ ਹੋਈ ਰੇਡ। ਆਓ ਧਰਤੀ ਕਹਿੰਦੇ ਇਲਾਕਾ ਖੰਨੇ ਦਾ ਮੇਲਾ ਵੱਡਾ ਮੇਰੇ ਮਿੱਤਰੋ। ਇਹ ਆਓ ਨਹੀਂ ਰੀਸਾਂ ਹੋ ਜਾਂਦਾ। ਇੱਕ ਸਿਰੇ ਦਾ ਨੰਬਰ ਆਪਣੀ ਟੀਮ ਲਈ ਗੱਭਰੂ ਜੋੜਦਾ ਹੋਇਆ। ਬਾਗੀ ਆ ਗਿਆ ਖੰਨੇ ਵਾਲਿਆ, ਕਰ ਮੁੰਡੇ ਦੀ ਗੱਲ।
ਉਹ ਕਹਿੰਦੇ ਪਰਮਜੀਤਪੁਰੇ ਦੀ ਧਰਤੀ ਦਾ ਇਸ ਵੇਲੇ ਨੌਜਵਾਨ ਕਹਿੰਦੇ ਦਿਲਬਾਗ ਸਿੰਘ ਬਾਗੀ ਵਾਧਾ ਕਬੱਡੀ ਪਾਉਣ ਦੇ ਲਈ। ਕਬੱਡੀ 365.com ਦੇ ਉੱਪਰ ਵੀ ਐਨ ਜਿਵੇਂ ਕਹਿੰਦੇ ਨੇ ਵੀ ਦੇਖਣ ਵਾਲੇ ਦੀ ਗਿਣਤੀ ਵੱਧ ਗਈ ਹੋਣੀ ਹੈ। ਉਹ ਕਹਿੰਦੇ ਹਰਿਆਣੇ ਵਾਲਾ ਨੌਜਵਾਨ ਕਹਿੰਦੇ ਸੋਨੂ ਵੀ ਤਿਆਰ ਬਰ ਤਿਆਰ ਹੈ। ਚਾਰ ਨੇ ਕਹਿੰਦੇ ਝਨੇੜੀ ਪਿੰਡ ਦੇ ਬੱਬੂ ਵਰਗੇ, ਢੰਡੋਰੀ ਵਾਲੇ ਕਹਿੰਦੇ ਲੱਖੇ ਦਾ ਵੀ ਪਤਾ ਨਹੀਂ ਲੱਗਦਾ ਵੀ ਕਿਹੜੇ ਵੇਲੇ ਕੀ ਤੋਂ ਕੀ ਕਰਦੇ। ਔਰ ਨੰਬਰ ਸੇਵਾ ਸਿੰਘ ਰਾਣੇ ਦੀ ਟੀਮ ਦੇ ਕਹਿੰਦੇ ਹਿੱਸੇ ਜੁੜਦਾ ਹੋਇਆ। ਹਾਂ, ਇਹ ਕਹਿੰਦੇ ਪੱਟੂ ਦਾ ਵੀਰ ਨੌਜਵਾਨ ਭੂਰੀ ਫਤਿਹਗੜ੍ਹ ਛੰਨਾ ਵਾਲਾ। ਉਹ ਕਹਿੰਦੇ ਬਰਨਾਲੇ ਵਾਲੇ ਦੀ ਰਾਜੇ ਵਾਲੇ ਦੇ ਵਿੱਚ ਕਬੱਡੀ ਪੈ ਰਹੀ ਹੈ। ਰਵੀ ਪਾਲਿਆ ਕਰ ਵੱਖਰੀ ਗੱਲ।
ਆਓ ਸਾਹਮਣੇ ਖੇਡ ਗਰਾਊਂਡਾਂ ਵਿੱਚ ਇਹਦਾ ਕੰਮ ਹੁੰਦਾ ਸਭ ਤੋਂ ਨਿਰਾਲਾ, ਦੁਨੀਆ 'ਚ ਛਾ ਗਿਆ।